ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖ ਸਕਦੇ ਹੋ ਕਿੰਨਾ ਵਧੀਆ ਇੱਧਰੋਂ ਪਾਣੀ ਪੂਣੀ ਛਿੜਕ ਕੇ ਸਾਫ਼ ਕਰਤਾ। ਤੇ ਆਹ ਦੇਖੋ ਜੀ, ਇੱਧਰ Mahi Pardhan ਜੀ ਇੱਧਰ ਬਾਹਰਲੀਆਂ ਸਫਾਈਆਂ ਕਰਨ ਲੱਗ ਰਹੇ ਨੇ। ਦੇਖੋ ਇੱਧਰ ਸਾਡੇ ਨਾਰ ਪ੍ਰਧਾਨ ਜੀ, ਸਾਂਝੀ ਪਾਰਟੀ ਦੇ ਪ੍ਰਧਾਨ, ਦੇਖੋ ਜੀ ਕਿਵੇਂ ਸਫਾਈਆਂ ਕਰਨ ਲੱਗ ਰਹੇ ਨੇ। ਆਹ ਦੇਖੋ ਜੀ, ਸਾਹਮਣੇ ਦੀਪਿਕਾ ਹਸਪਤਾਲ ਆ ਜੀ, ਆਹ ਰਾਮਪੁਰਾ ਰੋਡ ਆ ਜੀ, ਤੇ ਇੱਥੇ ਆਪਣਾ ਲੰਗਰ ਲੱਗੂਗਾ ਜੀ। ਦੇਖੋ ਆਹ ਸਾਰੀ ਜਗ੍ਹਾ ਗੀ, ਦੇਖੋ ਆਹ ਦੇਖੋ ਕਹੀਆਂ ਨਾਲ ਆਹ ਸਾਰੀ A to Z ਜਗ੍ਹਾ ਜਿਹੜੀ ਸਾਫ਼ ਕਰ ਦਾਂਗੇ ਜੀ। ਦੇਖੋ ਆਹ ਸਾਹਮਣੇ ਉਹ ਜਿਹੜਾ ਸਾਰਾ A to Z ਸਾਫ਼ ਕਰਨਾ। ਤੇ ਅੰਦਰ ਵੀ ਦਿਖਾ ਦਈਏ ਤੁਹਾਨੂੰ ਸਾਡੇ ਚੈਨੀ ਜੀ। ਆਹ ਦੇਖੋ ਹੁਣ ਪਾੜਨ ਲੱਗ ਰਹੇ ਨੇ, ਬਸ ਆਹ ਦੋ ਰਹਿ ਗਏ, ਉਸ ਤੋਂ ਬਾਅਦ ਚ ਕੰਮ ਕੰਪਲੀਟ। ਤੁਸੀਂ ਦੇਖ ਸਕਦੇ ਹੋ ਜੀ, ਪਹਿਲਾਂ ਉਰੇ ਜਿਹੜਾ ਬੂਰ ਪਿਆ ਤੀਗਾ, ਇਹ ਜਮੀ ਕਲੀਅਰ ਕਰਤੀ ਜਗ੍ਹਾ, ਦੇਖ ਸਕਦੇ ਹੋ।
ਇੰਨਾ ਨਹੀਂ ਉਹ ਕਰਨਾ।
ਉਹ ਪਿਆ ਸਾਹਮਣੇ ਬੂਰ, ਦੇਖੋ ਉਹ ਪਿਆ।
ਚੱਲ ਬਾਬੇ ਬਹੁਤ।
ਲੋ ਵੀ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਲੰਗਰ ਲਾਉਣਾ ਜੀ ਆਪਾਂ ਨੇ, ਪਹੁੰਚੇ ਸਾਰੇ ਰਾਮਪੁਰਾ ਰੋਡ ਭਵਾਨੀਗੜ੍ਹ ਦੇ ਹਸਪਤਾਲ ਦੇ ਨਾਲ। ਸੋ ਛਕਣਾ ਵੀ ਆ, ਛਕਾਉਣਾ ਵੀ ਆ, ਸੇਵਾ ਵੀ ਕਰਨੀ ਆ। ਸੋ ਸੰਗਤਾਂ ਜਿਹੜੀਆਂ ਲੰਗਰ 'ਚ ਸੇਵਾ ਕਰਨਗੀਆਂ, ਉਹਨਾਂ ਨੂੰ ਆਪਾਂ ਫਤਿਹਗੜ੍ਹ ਸਾਹਿਬ ਦਰਸ਼ਨਾਂ ਲਈ ਲੈ ਕੇ ਜਾਵਾਂਗੇ, ਕੋਈ ਕਿਰਾਇਆ ਨਹੀਂ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ।